Hello guys, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel Mr and Mrs Sibia Couple ਤੇ। ਅੱਜ ਦੇ ਵਲੌਗ ਦੇ ਵਿੱਚ, ਅੱਜ ਦਾ ਵਲੌਗ ਜਿਹੜਾ ਹੈਗਾ ਆਪਾਂ ਕਰ ਰਹੇ ਹਾਂ ਘਰੋਂ ਸਟਾਰਟ, ਠੀਕ ਹੈ। ਕਾਹਦੇ ਨਾਲ? ਆਲੂ ਮਟਰ ਦੇ ਨਾਲ। ਆਲੂ ਤੇ ਮਟਰ ਦੇ ਨਾਲ ਅੱਜ ਆਪਾਂ ਬਣਾ ਰਹੇ ਹਾਂ ਬਈ ਸਬਜ਼ੀ ਆਲੂ ਮਟਰਾਂ ਦੀ, ਠੀਕ ਹੈ। ਜੁੜੇ ਰਹੋ ਮੇਰੇ ਵਲੌਗ ਦੇ ਨਾਲ, ਮਿਲਦੇ ਹਾਂ ਆਪਾਂ ਅੱਗੇ ਅੱਗੇ, ਠੀਕ ਹੈ। ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਨਵੇਂ ਆਏ ਨੇ, ਜਿਹੜੇ ਪੁਰਾਣੇ ਆਏ ਨੇ ਵਲੌਗ ਨੂੰ ਕਰੋ ਇੰਜੋਏ। ਇੱਕ ਨਾ ਬਈ ਅੱਜ ਮੈਂ ਉਹ ਦੇਖੀ, ਇੱਕ ਰੀਲ ਦੇਖੀ, ਉਹਦੇ ਵਿੱਚ ਮਤਲਬ ਕਿਹਾ ਗਿਆ, ਕਿਸੇ ਕੁੜੀ ਨੇ ਉਹ ਪਾਈ ਹੈ ਨਾ ਵੀ ਅਗਰ ਮਾਂ ਸੇ ਪੂਛ ਕਰ ਕੁਛ ਕਰਨਾ ਪੜੇ ਬੀਵੀ ਕੇ ਲਈ, ਘਰ ਵਾਲੀ ਦੇ ਲਈ, ਤਾਂ ਕਹਿੰਦੇ ਐਸੇ ਮਰਦ ਨੂੰ ਸ਼ਾਦੀ ਨਹੀਂ ਕਰਨੀ ਚਾਹੀਦੀ। ਲੈ ਕਰ ਲਓ ਭਲਾ। ਮੈਂ ਫਿਰ ਮੰਮੀ ਕੋਲ ਇਹ ਗੱਲ ਕੀਤੀ, ਮੰਮੀ ਦੇ ਰਿਵਿਊ ਦੇਖਦੇ ਹਾਂ ਆਪਾਂ ਵੀ ਮੰਮੀ ਕੀ ਕਹਿਣਾ ਚਾਹੂਗੀ ਇਸ ਵਰਡਿੰਗ ਬਾਰੇ। ਹਾਂਜੀ ਮੰਮਾ, ਕੀ ਕਹਿਣਾ ਚਾਹੋਗੇ ਤੁਸੀਂ? ਇੱਧਰ ਆਓ। ਆਉਂਦੇ ਆ ਮੰਮੀ, ਫਿਰ ਤੁਹਾਨੂੰ ਦੱਸਣਗੇ, ਫਿਰ ਇਹ ਤੋਂ ਬਾਅਦ ਮੈਂ ਆਪਦੇ ਵਿਚਾਰ ਦੂੰ, ਠੀਕ ਹੈ। ਮੰਮੀ ਮੇਰੀ ਸੱਸ ਮੰਮੀ ਦੱਸੂਗੀ। ਹਾਂਜੀ ਮੰਮਾ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਵੀ ਜਿਹਨੇ 20 ਸਾਲ ਪਾਲਿਆ, ਦੁੱਧ ਚੰਘਾਇਆ, ਰਾਤਾਂ ਨੂੰ ਜਾਗੀ ਆਪ ਗਿੱਲੇ ਥਾਂ ਪਈ, ਉਹਨੂੰ ਸੁੱਕੇ ਥਾਂ, ਉਹਨੂੰ ਪੁੱਛੇ ਹੀ ਨਾ।
ਤੇ ਮੰਮੀ ਚਲੋ ਐ ਦੱਸੋ, ਜਿਵੇਂ ਚੱਲ ਸੱਸਾਂ ਵੀ ਆਪਾਂ ਕਹਿ ਦਿੰਦੇ ਹਾਂ ਚਲੋ ਮਾੜੀਆਂ ਹੁੰਦੀਆਂ ਹਨਾ, ਨੂੰਹਾਂ ਵੀ ਆਪਾਂ ਕਹਿ ਦਿੰਦੇ ਹਾਂ, ਚਾਹੇ ਚੱਲ ਬਣੇ ਨਾ ਤੁਹਾਡੀ, ਠੀਕ ਆ, ਪਰ ਮੈਨੂੰ ਲੱਗਦਾ ਵੀ ਇੱਕ ਪੁੱਤ ਨੂੰ ਤਾਂ ਨਹੀਂ ਆਪਦੀ ਮਾਂ ਨਾਲ ਇਦਾਂ ਕਰਨਾ ਚਾਹੀਦਾ ਹਨਾ।
ਉਹੀ ਤਾਂ ਹੈ।
ਦੇਖੋ, ਹਾਂ, ਜਿਵੇਂ ਅਸੀਂ ਬਈ ਅਸੀਂ ਮੰਮੀ ਦੇ ਪੁੱਤਾਂ ਨਾਲੋਂ ਵੀ ਪਿਆਰੀਆਂ ਸੀ ਮੰਮੀ ਨੂੰ ਦੋਨੇ ਅਸੀਂ, ਦਰਾਣੀ ਜਠਾਣੀ।
ਨੂੰਹਾਂ ਵੀ ਪਿਆਰੀਆਂ ਹੁੰਦੀਆਂ।
ਅੱਜ ਤੱਕ ਮੰਮੀ ਨੇ ਸਾਡਾ ਵੱਧ ਕੀਤਾ ਗਾ ਆਪਦੇ ਪੁੱਤਾਂ ਨਾਲ। ਮੈਂ ਯਾਰ ਇਹ ਸੋਚਦੀ ਹਾਂ ਵੀ ਜਦੋਂ ਰੀਲ, ਚਲੋ ਰੀਲ ਬਣੀ ਹੋਈ ਆ, ਮੈਂ ਮੰਨਦੀ ਹਾਂ ਹਨਾ ਬਾਈ, ਚਾਹੇ ਯਾਰ ਕਿਸੇ ਦੀ ਮਾਂ ਕਿੰਨੀ ਮਰਜ਼ੀ ਮਾੜੀ ਕਿਉਂ ਨਾ ਹੋਵੇ, ਚਾਹੇ ਤੁਸੀਂ ਉਹਦੇ ਨਾਲ ਜਮਾਂ ਬਾਈਕਾਟ ਕਰ ਲਓ ਹਨਾ, ਪਰ ਆਪਾਂ ਇੱਕ ਪੁੱਤ ਨੂੰ ਨਹੀਂ ਕਹਿ ਸਕਦੇ ਵੀ ਉਹ ਉਹਦੇ ਨਾਲ ਬਾਈਕਾਟ ਕਰ ਲੇ ਹਨਾ, ਵੀ ਪੁੱਤ ਆਪਦੀ ਮਾਂ ਨੂੰ ਹੀ ਨਹੀਂ। ਮੈਂ ਤਾਂ ਨਹੀਂ ਇਹ ਚੀਜ਼ ਨਾਲ ਐਗਰੀ ਹੈਗੀ, ਕੋਈ ਵੀ ਬੰਦਾ ਇਸ ਚੀਜ਼ ਨਾਲ ਨਹੀਂ ਐਗਰੀ ਹੁੰਦਾ, ਕਿਉਂਕਿ ਜਿਹੜੀ ਤੁਸੀਂ ਕਿਹਨੂੰ ਕਹਿੰਦੇ ਹੋ ਵੀ ਭਾਈ ਯਾਰ ਵੀ ਉਹ ਆਪਦੀ ਮਾਂ, ਉਹ ਕਿ ਮਰਦ, ਉਹਨੂੰ ਆ ਕੇ ਸ਼ਾਦੀ ਨਹੀਂ ਕਰਨੀ ਚਾਹੀਦੀ। ਲੈ ਦੱਸ, ਬੀਵੀ ਦੇ ਲਈ ਆ ਕਿ ਕੁਝ ਕਰਨਾ ਪਵੇ, ਬੀਵੀ ਦੇ ਲਈ ਕੀ ਕਰਨਾ ਹੋਊਗਾ? ਘੁੰਮਣ ਜਾਂਦੇ ਹੋ ਆਪਦੇ ਹਸਬੈਂਡ ਨਾਲ, ਠੀਕ ਆ। ਆਪਾਂ ਚਲੋ ਮੈਂ ਮੰਨਦੀ ਹਾਂ ਕਈ ਬੁੱਢੀਆਂ ਬਹੁਤ ਖਰਾਬ ਵੀ ਹੁੰਦੀਆਂ ਨੇ, ਮੰਨਦੀ ਹਾਂ, ਪਰ ਬਈ ਮੈਨੂੰ ਐਂ ਲੱਗਦਾ ਹੁੰਦਾ ਵੀ ਪੁੱਤ ਲਈ ਮਾਵਾਂ ਨਹੀਂ, ਪੁੱਤ ਨੂੰ ਹਮੇਸ਼ਾ ਆਪਦੀ ਮਾਂ ਦੀ ਕਦਰ ਕਰਨੀ ਚਾਹੀਦੀ ਆ। ਮੈਂ ਤਾਂ ਇਹ ਮੰਨਦੀ ਹਾਂ, ਬਾਕੀ ਤੁਸੀਂ ਆਪਦੀ ਰਾਏ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ ਹਨਾ, ਵੀ ਜਿਹਨੇ 9 ਮਹੀਨੇ ਆਪਦੇ ਪੇਟ 'ਚ ਰੱਖਿਆ, ਪਾਲਿਆ ਪੋਸ਼ਿਆ, ਵੱਡਾ ਕੀਤਾ, ਆਪਾਂ ਹੁਣ ਆਪਦੇ ਜਵਾਕ ਪਾਲਦੇ ਹਾਂ, ਠੀਕ ਆ, ਰਾਤਾਂ ਨੂੰ ਜਾਗੀ ਮਾਂ ਪਾਲ ਕੇ ਫਿਰ ਉਹਦਾ ਵਿਆਹ ਕੀਤਾ, ਫਿਰ ਆਪਾਂ ਉਹਦੀ ਜ਼ਿੰਦਗੀ 'ਚ ਆਏ ਹਾਂ। ਹੈਂ?
ਮਾਂ ਨੇ ਕੀ ਕਰਾਉਣਾ ਹੁੰਦਾ, ਨੂੰਹ ਪੁੱਤ ਇੱਕ ਵਾਰੀ ਹੱਸ ਕੇ ਬੁਲਾ ਲੈਣ।
ਹਾਂ ਚੱਲ ਮੰਮੀ, ਕਈ ਮੱਥੇ ਵੀ ਵੱਟ ਪਾ ਲੈਂਦੀਆਂ ਹੋਣਗੀਆਂ, ਮੰਨਦੇ ਹਾਂ ਆਪਾਂ। ਆਪਾਂ ਇਹ ਚੀਜ਼ ਨਾਲ ਵੀ ਐਗਰੀ ਹਾਂ ਕਿ ਨਹੀਂ, ਪਰ ਫਿਰ ਵੀ ਮੈਨੂੰ ਇਹ ਲੱਗਦਾ ਹੁੰਦਾ ਵੀ ਨਹੀਂ, ਮੈਂ ਇਸ ਜਿਹੜੀ ਰੀਲ ਸੀਗੀ, ਇਹ ਜਿਹੜੀ ਸਟੇਟਮੈਂਟ ਸੀ, ਮੈਂ ਉਹਦੇ ਨਾਲ ਐਗਰੀ ਨਹੀਂ ਹੈਗੀ। ਬਾਕੀ ਤੁਸੀਂ ਦੱਸ ਦਿਓ, ਐਗਰੀ ਸੀਗੇ ਇਹਦੇ ਨਾਲ?
ਜਿਵੇਂ ਹੁਣ ਤੜਕੇ ਮੈਂ ਕੱਪੜੇ ਧੋ ਕੇ ਗਈ, ਹੁਣ ਮੇਰੀ ਮੰਮੀ ਧੋਈ ਜਾਂਦੀ ਹੈ। ਇਹਦਾ ਮਤਲਬ ਇਹ ਥੋੜਾ ਵੀ ਮੈਂ ਕੰਮ ਨਹੀਂ ਕਰਦੀ, ਮੇਰੀ ਮੰਮੀ ਕਰਦੀ ਹੈ ਨਾ ਮੰਮੀ?
ਇਹ ਤਾਂ ਪੁੱਤ ਉਹਦੀਆਂ ਨਵੀਆਂ ਸ਼ਰਟਾਂ ਆਈਆਂ ਸੀ, ਕਹਿੰਦਾ ਮੈਂ ਮਾਰਦਾ ਤੂੰ ਸਬਜ਼ੀ ਸੁਬਜ਼ੀ ਬਣਾਉਣੀ, ਮੈਂ ਕਿਹਾ ਚੱਲ ਮੈਂ ਧੋ ਦਿੰਦੀ।
ਚੱਲ ਠੀਕ ਹੈ ਜੀ, ਹੁਣ ਸੁਣ ਲਿਆ, ਹੁਣ ਸੁਣ ਲਿਆ ਗਾਇਸ ਤੁਸੀਂ? ਹਾਂ, ਮੰਮੀ ਕਹਿੰਦੀ ਪੁੱਤ ਮੈਂ ਧੋ ਦਿੰਦੀ ਹਾਂ, ਮੈਂ ਸਬਜ਼ੀ ਬਣਾਉਣ ਲੱਗ ਗਈ। ਹੁਣ ਮੈਂ ਮੰਮੀ ਨੂੰ ਵਿੱਚੋਂ ਹਟਾ ਕੇ ਕਹਾਂ ਮੈਂ ਧੋ ਲੈਂਦੀ ਹਾਂ, ਮੰਮੀ ਕਹਿੰਦੀ ਬਸ ਕੋਈ ਨਾ, ਇੱਕ ਜਣਾ ਇੱਕ ਕੰਮ ਕਰੀ ਜਾਂਦਾ, ਦੂਜਾ ਦੂਜਾ ਕਰੀ ਜਾਂਦਾ, ਗੱਲ ਨਿਬੜ ਗਈ। ਆਹ ਚੀਜ਼ ਹੁੰਦੀ ਆ, ਬਸ ਜਸਟ ਐਡਜਸਟਮੈਂਟ ਹੁੰਦੀ ਆ। ਇਹਨੂੰ ਕਈ ਲੋਕ ਤਾਂ ਕਹਿ ਦੇਣਗੇ ਵੀ ਇਹਦੀ ਸੱਸ ਕੰਮ ਕਰੀ ਜਾਂਦੀ ਆ, ਆਪ ਵੀਡੀਓ ਬਣਾਈ ਜਾਂਦੀ ਆ। ਕਈ ਲੋਕ ਕਹਿ ਦੇਣਗੇ ਵੀ ਸੱਸ ਕਿੰਨੀ ਚੰਗੀ ਆ। ਕਈ ਲੋਕ ਕਹਿ ਦੇਣਗੇ ਵੀ ਦੋਨਾਂ ਦੀ ਅੰਡਰਸਟੈਂਡਿੰਗ। ਸਾਡੀ ਅੰਡਰਸਟੈਂਡਿੰਗ, ਅਸੀਂ ਇੱਕ ਦੂਸਰੇ ਨਾਲ ਬਹੁਤ ਐਡਜਸਟ ਕਰਦੇ ਹਾਂ, ਸਾਡੀ ਸਾਰੀ ਫੈਮਿਲੀ ਕਰ ਲੈਂਦੀ।
ਮਨਪ੍ਰੀਤ।
ਠੀਕ ਹੈ। ਹਾਂ ਮਾਂ, ਕਿਵੇਂ? ਓਏ ਉਰੇ ਆ ਜੂਜੂ, ਜੁਝਾਰ ਸਿੰਘ, ਖੜ ਜਾ, ਦੰਨੀ ਆ ਮੰਮੀ ਹੁਣ। ਮੰਮੀ, ਅੱਜ ਮੇਰਾ ਐਗਜ਼ਾਮ ਆ ਹਨਾ, 3 ਸਾਲ ਪਹਿਲਾਂ ਮੈਂ ਜਿਹੜਾ ਇਹ ਮੇਰਾ ਪੇਪਰ ਸੀਗਾ, ਇਹ 'ਚੋਂ ਫੇਲ ਹੋ ਗਈ ਸੀ। ਅੱਜ ਮੈਨੂੰ ਲੱਗਦਾ ਬਸ ਰਿਜ਼ਲਟ ਆ ਜਾਊਗਾ ਗਾਈਜ਼, ਰਿਜ਼ਲਟ ਆਏ ਮੰਨ ਲਓ ਆ ਜਾਊਗਾ ਡੇਢ ਕੁ ਘੰਟੇ ਤੱਕ, ਹਨਾ ਅੰਮਾ? ਡੇਢ ਕੁ ਘੰਟੇ ਤੱਕ ਮੇਰਾ ਰਿਜ਼ਲਟ ਆ ਜੂ, ਫਿਰ ਪਤਾ ਲੱਗ ਜੂ ਵੀ ਮੈਂ ਪਾਸ ਆ ਕਿ ਫੇਲ ਆ, ਹਨਾ ਮੰਮੀ? ਠੀਕ ਹੈ।
ਉਹ ਚੱਲਦਾ ਨਹੀਂ ਲੱਗਦਾ।
ਡੈਡੀ ਜੀ, ਡੈਡੀ ਜੀ, ਡੈਡੀ ਜੀ, ਮੇਰੀ ਗੱਲ ਸੁਣੋ। 3 ਸਾਲ ਪਹਿਲਾਂ ਮੇਰਾ ਪੇਪਰ ਸੀਗਾ, ਇੱਕ ਐਗਜ਼ਾਮ ਸੀ ਮੇਰਾ, ਇਮਤਿਹਾਨ, ਉਹ 'ਚ ਮੈਂ ਹੋ ਗਈ ਸੀ ਫੇਲ। ਹੁਣ 3 ਸਾਲ ਬਾਅਦ ਉਹ ਇਮਤਿਹਾਨ ਹੋਇਆ ਅੱਜ। ਮੈਂ ਕਿਹਾ ਵੀ ਘੰਟੇ ਕੁ ਤੱਕ ਤੁਹਾਡੇ ਰੂਬਰੂ ਰਿਜ਼ਲਟ ਆ ਜਾਊਗਾ, ਹਨਾ ਡੈਡੀ? ਰਿਜ਼ਲਟ ਅਨਾਉਂਸ ਕਰਨਗੇ ਡੈਡੀ ਨਹੀਂ, ਡੈਡੀ ਨੇ ਪਹਿਲਾਂ ਵੀ ਮੈਨੂੰ ਪਾਸ ਕਰਤਾ ਸੀ। ਮੰਮੀ ਤੇ ਰਿੱਕੀ ਹੈ ਨਾ ਮੰਮੀ? ਚੀਕੂ ਤੋਂ ਵੀ ਪੁੱਛ ਲਾਂਗੇ, ਚੱਲ ਜੁਝਾਰ ਨੂੰ ਪੁੱਛ ਲਾਂਗੇ ਆਪਾਂ। ਹੁਣ ਜੁਝਾਰ ਵੀ 3 ਸਾਲ ਪਹਿਲਾਂ ਹੈ ਨਹੀਂ ਸੀ ਨਾ, ਹੁਣ ਜੁਝਾਰ ਤੋਂ ਵੀ ਪੁੱਛ ਲਾਂਗੇ, ਹਨਾ ਜੁਝਾਰ ਓਏ? ਅਸੀਂ ਤਾਂ ਗਰਮੀ ਦੇ ਵਿੱਚ ਮੰਮੀ ਸਾਡੇ ਉੱਥੇ ਉਹ ਹੁੰਦਾ ਸੀ ਸੂਆ, ਅਸੀਂ ਤਾਂ ਉੱਥੇ ਵਗ ਜਾਂਦੇ, ਖਾਲ ਤੇ ਧੋ ਕੇ ਲਿਆਉਂਦੇ ਹੁੰਦੇ ਕੱਪੜੇ, ਹੱਥੀਂ ਹੀ ਧੋਂਦੇ ਸੀ ਅਸੀਂ ਤਾਂ। ਮਸ਼ੀਨ ਤਾਂ ਮੇਰੇ ਵਿਆਹ ਤੋਂ ਬਾਅਦ ਆਈ ਆ ਸਾਡੇ ਘਰੇ, ਆਪਣੇ ਇੱਥੇ ਪਹਿਲੀ ਮਸ਼ੀਨ ਸੀ। ਮੰਮੀ ਕਹਿੰਦੀ ਮੈਨੂੰ ਹੱਥੀਂ ਧੋਣੇ ਔਖੇ ਲੱਗਦੇ ਕੱਪੜੇ, ਮੈਂ ਕਿਹਾ ਮੈਂ ਹੱਥੀਂ ਧੋਤੇ ਹੋਏ ਆ ਮੰਮੀ ਪਹਿਲਾਂ ਤੋਂ ਹੀ। ਮੰਮੀ ਮਸ਼ੀਨ 'ਚ ਧੋਂਦੇ ਰਹੇ ਨੇ। ਸਾਡੇ ਇੱਥੇ ਮਸ਼ੀਨ ਪਹਿਲਾਂ ਸੀਗੀ, ਸਾਡੇ ਡਿੱਖਾਂ ਮਸ਼ੀਨ ਮੇਰੇ ਵਿਆਹ ਤੋਂ ਬਾਅਦ ਆਈ ਹੈ। ਮਤਲਬ ਉਹਨਾਂ ਨੇ ਮੇਰੇ ਨਾਲ ਬਦਲਾ ਹੀ ਲੈਣਾ ਸੀਗਾ ਕੋਈ, ਉਹਨਾਂ ਨੇ ਲੈ ਲਿਆ 2018 'ਚ। ਹੈ ਮੰਮੀ, ਮੈਂ ਕਿਹਾ ਉਹਨਾਂ ਨੇ ਮੇਰੇ ਨਾਲ ਬਦਲਾ ਹੀ ਲੈਣਾ ਸੀ ਕੋਈ, ਕਿਉਂਕਿ ਮੈਂ ਕੱਪੜੇ ਧੋਂਦੀ ਸੀ ਨਾ ਉੱਥੇ, ਤਾਂ ਕਰਕੇ। ਜਾਓ ਦਾਦਾ ਜੀ ਨਾਲ ਬਾਹਰ, ਬਾਹਰ ਚੱਲਿਓ, ਚਲੋ। ਲਓ ਡੈਡੀ, ਚੱਕ ਹੀ ਲਓ, ਫੜੋ ਇਹਨੂੰ। ਹਾਂ, ਲੈ ਜਾਓ, ਲੈ ਜਾਓ ਭਾਈ, ਬਾਹਰ ਜਾਓ। ਬਾਏ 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 ਜੁਝਾਰ ਸਿੰਘ। ਖੜ ਜਾਓ ਡੈਡੀ। ਹਾਂਜੀ ਡੈਡੀ, ਮੈਂ ਕੱਲ ਪੇਪਰ ਚੋਂ ਪਾਸ ਹੋ ਗਈ?
ਪਾਸ ਹੋ ਗਈ।
ਠੀਕ ਹੈ, ਕਿੰਨੇ ਨੰਬਰ ਡੈਡੀ?
ਬਹੁਤ ਵਧੀਆ।
ਨੰਬਰ ਦੱਸੋ ਕਿੰਨੇ?
ਨੰਬਰ 99%।
ਠੀਕ ਹੈ, 99% ਜੁਝਾਰ, 99% ਨੰਬਰ ਮਿਲੇ ਮੈਨੂੰ ਮੰਮਾ ਨੂੰ। ਹੈ ਰਿੱਕੀ, ਮੈਂ ਕੱਲ ਵਾਲੇ ਪੇਪਰ ਚੋਂ ਪਾਸ ਆ? ਕਿੰਨੇ ਨੰਬਰ? ਡੈਡੀ ਕਹਿੰਦੇ 99%।
ਹਾਂ।
ਠੀਕ ਹੈ, ਫਿਰ 1% ਕਿਉਂ ਖਾ ਗਏ ਬਈ?
ਮਾੜਾ ਮੋਟਾ।
ਵੀ ਫੇਰ ਬੰਦਾ ਮਾਣ ਨਹੀਂ ਕਰਦਾ ਨਾ ਡੈਡੀ?
ਹਾਂ। ਆਲੂ ਮਟਰ ਵਾਲਾ ਦਾਲ ਧੋ।
ਹੈਂ? ਠੀਕ ਹੈ। ਲਓ ਵੀ, ਲਓ ਵੀ ਮਿੱਤਰੋ, ਸਰਦਾਰ ਸਾਹਿਬ ਹੋ ਗਏ ਰੈਡੀ ਤੇ ਹੁਣ ਆਪਾਂ ਚੱਲੇ ਆਂ ਕਿੱਥੇ?
ਬੁਟੀਕ ਪਾ।
ਬੁਟੀਕ ਪਾ ਚੱਲੇ ਹੈਂ। ਪਾਸ ਹੋ ਗਈ ਮੈਂ ਪੇਪਰ ਚੋਂ। ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਪੇਪਰ ਕਾਹਦਾ ਸੀਗਾ। ਰਿੱਕੀ ਦੱਸਣਗੇ ਮੇਰੇ ਤੇ 3 ਸਾਲ ਪਹਿਲਾਂ।
ਆਲੂ ਮਟਰ ਦੀ ਸਬਜ਼ੀ ਇਹਨੇ ਕੱਚੀ ਬਣਾਤੀ ਸੀ, ਤਾਂ ਇਹਨੂੰ ਅੱਲ ਪੈ ਗਈ ਸੀ ਵੀ ਆਲੂ ਮਟਰਾਂ ਦੀ ਸਬਜ਼ੀ ਬਣਾਉਣੀ ਤਾਂ ਮਨਪ੍ਰੀਤ ਤੋਂ ਬਣਵਾਓ। ਕੱਲ੍ਹ ਫਿਰ ਇਹਨੇ ਗਰਦ ਕੱਢਤੀ ਆਲੂ ਮਟਰ ਦੀ ਸਬਜ਼ੀ ਵਾਲੀ।
3 ਸਾਲ ਬਾਅਦ ਮੈਂ ਆਪਦੇ ਇਮਤਿਹਾਨ ਚੋਂ
ਪਰ ਹੁਣ ਮੈਂ ਇੱਕ ਗੱਲ ਕਹਿ ਸਕਦਾ ਮਨਪ੍ਰੀਤ, ਜਿਹੋ ਜਿਹੀਆਂ ਤੂੰ ਦਾਲਾਂ ਸਬਜ਼ੀਆਂ ਬਣਾਉਣੀਆਂ, ਪਹਿਲਾਂ ਮੈਨੂੰ ਮੰਮੀ ਦੀਆਂ ਪਸੰਦ ਆਉਂਦੀਆਂ ਸੀ, ਹੁਣ 2 ਨੰਬਰ ਤੇ ਤੇਰੀ।
ਕਿਉਂ?
ਬਹੁਤ ਵਧੀਆ ਬਣਾਉਂਦੀ ਆ, ਸੱਚੀ ਆ।
ਦਿਲੋਂ ਅਸਲ ਦੇ ਵਿੱਚ ਕੋਈ ਵੀ ਚੀਜ਼ ਆ।
ਰਾਤ ਦਿਖਾਈ ਸੀ ਤੂੰ ਬਣਾਈ ਨਹੀਂ ਤੜਕੇ, ਮੈਨੂੰ ਬੜਾ ਦੁੱਖ ਲੱਗਿਆ।
ਫਿਰ ਪਤਾ ਕੀ ਆ, ਇਹ ਨਹੀਂ ਨਾ ਉੱਠਿਆ ਸੀਗਾ, ਘਰੇ ਡੈਡੀ ਹੈ ਨਹੀਂ ਸੀਗੇ, ਇਹਨੂੰ ਚੱਕਣ ਵਾਲਾ ਨਹੀਂ ਸੀਗਾ ਕੋਈ। ਬੁਟੀਕ ਤੇ ਬਣਾ ਦੂੰਗੀ ਦੁਪਹਿਰੇ।
ਹਾਂ ਯਾਰ, ਉਹ ਉਹ ਗੱਲ ਨਹੀਂ ਮੈਂ।
ਪਰੌਠੀਆਂ ਬਣਾ ਦੂੰ ਨਾਲ। ਫਿਰ ਅੱਜ ਸ਼ਾਮ ਨੂੰ ਬਣਾ ਦਿੰਨੀ ਆ।
ਉਹ ਸ਼ਾਮ ਨੂੰ ਖਾ ਲਾਂਗੇ ਪਰੌਠੇ।
ਠੀਕ ਹੈ, ਸ਼ਾਮ ਨੂੰ ਪਰੌਠੇ ਖਾ ਲਿਓ ਬਸ। ਲਓ ਵੀ ਹੁਣ ਆਪਾਂ ਚੱਲੇ ਆਂ ਬੁਟੀਕ ਤੇ।
ਗਰਮੀ ਬਹੁਤ ਜ਼ਿਆਦਾ ਆ, ਆਪਦਾ ਆਪਦਾ ਬੱਚਤ ਰੱਖੋ ਭਾਈ।
ਅੱਜ ਮੰਮੀ ਕਹਿੰਦੀ ਵਿਹੜਾ ਧੋ ਹੀ ਦਿੰਦੇ ਆ, ਮੰਮੀ ਹੁਣ ਵਿਹੜਾ ਧੋਊਗੀ ਤੇ ਆਪਾਂ ਚੱਲੇ।
ਗੁਰੂ ਵਾਲਾ ਬਣੋ ਵੀ।
ਲਓ ਬਈ, ਚਾਹ ਬਣ ਗਈ ਕੇਰਾਂ ਆਪਣੀ। ਤੇ ਭਾਈ ਕੁੜੀਓ, ਕੰਮ ਲੈ ਲਓ ਆਪਦਾ ਆਪਦਾ ਤੇ ਕੰਮ ਤੇ ਹੋ ਜਾਓ ਤਿਆਰ, ਸਟਾਰਟ ਹੋ ਜਾਓ ਕੇਰਾਂ। ਮਿੰਟ ਮਾਰੋ, ਬਹੁਤ ਆਪਾਂ ਰੈਸਟ ਕਰ ਲਈ।
ਰੈਸਟ ਕਰ ਲਈ ਮੈਂ ਜੀ।
ਉਹ ਭਾਈ ਪੁੱਤ, ਜਦੋਂ ਕੰਮ ਕਰਨਾ ਹੋਵੇ ਨਾ, ਆਪਾਂ ਕੰਮ ਕਾਰ ਵਾਲੇ ਬੰਦੇ ਆ, ਕਾਹਦੀ ਰੈਸਟ ਫਿਰ?
ਸਹੀ ਗੱਲ ਆ।
ਤੁਹਾਡੇ ਸਾਰਿਆਂ ਨਾਲੋਂ ਘੱਟ ਸੌਂਨੀ ਆ ਮੈਂ।
ਹਾਂਜੀ।
ਤੇ ਸਾਰਿਆਂ ਨਾਲੋਂ ਵੱਧ ਕੰਮ ਕਰਦੀ ਆ। ਐ ਦੇਖੋ ਤੁਸੀਂ, ਡਸਟਿੰਗ ਕਰਕੇ, ਝਾੜੂ ਪੋਚਾ ਕਰਕੇ,
ਘਰ ਦਾ ਕੰਮ ਵੀ ਕਰਨਾ ਹਨਾ,
ਬੁਟੀਕ ਮੈਨੇਜ ਕਰਨਾ।
ਹਾਂਜੀ, ਜੂਜੂ ਨੂੰ ਵੀ ਦੇਖਣਾ।
ਉਹੀ ਤਾਂ ਗੱਲ ਆ, ਜੁਝਾਰ ਸਭ ਤੋਂ ਵੱਡਾ ਕੰਮ ਤਾਂ ਜੁਝਾਰ ਸਿੰਘ ਆ। ਹਾਂਜੀ ਗਾਇਜ਼, ਤੇ ਜਿਵੇਂ ਤੁਸੀਂ ਆਹ ਵਾਲਾ ਕੋਟ ਸੈੱਟ ਹੈ ਨਾ, ਇਹ ਸਾਰਾ ਮੇਰਾ ਆਊਟ ਆਫ ਸਟਾਕ ਹੋ ਗਿਆ ਸੀਗਾ। ਇਹ ਵਾਲਾ ਜਿਹੜਾ ਕੋਟ ਸੈੱਟ ਆ ਆਪਣਾ ਖਤਮ ਹੋ ਗਿਆ ਸੀਗਾ ਇਹ, ਇਹਦੇ ਨਾਲ ਦਾ ਕੋਈ ਵੀ ਪੀਸ ਆਪਣੇ ਕੋਲ ਹੁਣ ਅਵੇਲੇਬਲ ਨਹੀਂ ਹੈਗਾ, ਆਊਟ ਆਫ ਸਟਾਕ। ਬਟ ਆਪਾਂ ਇੱਕ ਹੋਰ ਕੋਟ ਸੈੱਟ ਰੈਡੀ ਕੀਤਾ ਜੀ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਬਹੁਤ ਪਿਆਰਾ ਪੀਸ ਆ ਜਿਹੜਾ ਆਪਣਾ ਇਹ ਰੈਡੀ ਹੋਇਆ ਗਾ। ਕਿਸੇ ਨੇ ਵੀ ਇਹ ਵਾਲਾ ਸੂਟ ਆ ਜਿਹੜਾ ਇਹ ਰੈਡੀ ਕਰਵਾਉਣਾ ਹੋਇਆ, ਕਰਵਾ ਸਕਦੇ ਹੋ ਤੁਸੀਂ ਸਾਡੇ ਕੋਲੋਂ, ਠੀਕ ਹੈ। ਮੈਂ ਪ੍ਰੋਪਰ ਫੋਟੋ ਵੀਡੀਓ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਨੀ ਆ। ਬਹੁਤ ਸੋਹਣਾ ਪਿਆਰਾ ਜਿਹਾ ਬਣਿਆ ਹੈਗਾ। ਲਿਮਟਿਡ ਸਟਾਕ ਆਪਣੇ ਕੋਲ, ਕਿਸੇ ਨੂੰ ਵੀ ਚਾਹੀਦਾ ਹੋਇਆ ਤਾਂ ਤੁਸੀਂ ਬਣਾ ਸਕਦੇ ਹੋ। ਲਓ ਜੀ, ਨੈਕ ਡਿਜ਼ਾਈਨਿੰਗ ਹੋ ਗਈ, ਠੀਕ ਹੈ, ਆਹ ਬਾਹਾਂ ਹੋ ਗਈਆਂ, ਆਹ ਘੇਰਾ ਹੋ ਗਿਆ ਬਾਈ, ਫਰੰਟ ਤੇ ਬੈਕ। ਪ੍ਰਿੰਟ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਗਾ, ਠੀਕ ਹੈ। ਤੇ ਆਹ ਹੈਗੀ ਆ ਬਾਟਮ, ਠੀਕ ਹੈ। ਇਹ ਆਪਾਂ ਪੌਂਚਾ ਇਸ ਤਰੀਕੇ ਨਾਲ ਵੱਡਾ ਪੌਂਚਾ ਰੱਖ ਕੇ ਫਿਰ ਤਿਆਰ ਕੀਤਾ ਗਾ। ਲਓ ਜੀ, ਕਿਸੇ ਨੇ ਵੀ ਆਰਡਰ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਬਹੁਤ ਪਿਆਰਾ ਪ੍ਰਿੰਟ ਆ, ਫਲੋਰੋ ਜਾਂ ਕਿਸੇ ਨੇ ਵੀ ਆਰਡਰ ਕਰਨਾ ਤਾਂ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਦੁਪੱਟੇ ਆ ਗਏ ਡਾਈ ਹੋ ਕੇ।
ਆਹ ਸਲਵਾਰ ਬਣਾਈ ਸੀ।
ਮੈਨੂੰ ਲੱਗਦਾ ਇਹ ਗਲਤ ਨਹੀਂ ਬਣਾਤੀ ਕਿ ਉਹ ਸਲਵਾਰ ਹੋਰ ਆ, ਉਹ ਹੋਰ ਆ ਨਾ।
ਉਹ ਹੋਰ ਆ ਦੀਦੀ।
ਠੀਕ ਆ, ਠੀਕ ਆ।
ਆਹ ਤਾਂ ਆਪਣੇ ਕੋਲ ਥਾਨ।
ਹਾਂ, ਇਹ ਸਲਵਾਰ ਬਣਾਉਣੀ ਸੀ। ਆਪਾਂ ਪਲਾਜੋ ਬਣਾਇਆ ਸੀ, ਕੁੜੀ ਨੇ ਸਲਵਾਰ ਬਣਵਾਈ ਆ। ਆਹ ਦੁਪੱਟੇ ਹੋ ਗਏ, ਕੱਢ ਦੋ ਸਾਰਾ ਕੁਝ ਕੇਰਾਂ, ਜਿੰਨੇ ਵੀ ਦੁਪੱਟੇ ਡਾਈ ਹੋ ਕੇ ਆ ਗਏ। ਇੱਥੇ ਤਾਂ ਲਾਈ ਦਿਓ ਬੇਅੰਤ, ਹੁਣ ਸੂਟ ਬਣ ਤਾਂ ਗਿਆ।
ਪਾ ਦਾਂ?
ਵਾਈਟ ਸਲਵਾਰਾਂ ਪਾ ਦੇ ਇੱਕ ਤਾਂ ਇਹ ਚ।
ਵਾਈਟ ਲੇਸ ਲੱਗੂਗੀ ਉਹਦੇ।
ਇੱਕ ਮੈਂ ਕਹਿੰਦੀ ਜਿਹੜਾ ਮੇਰਾ ਕਮੀਜ਼ ਹੁਣ ਮੈਂ ਤਿਆਰ ਕੀਤਾ, ਉਹਦੇ ਨਾਲ ਦਾ ਹੀ ਪਾ ਦੇ ਵਿੱਚ, ਅਰਕ ਵਾਲਾ। ਓਏ ਜੁਝਾਰ, ਖੇਡ ਲਾ, ਦੀਦੀ ਆਈ ਹੈ ਤੇਰੀ। ਲਓ ਵੀ, ਸਾਡੇ ਕੋਲ ਆਈ ਅੱਜ ਪਵਨ, ਠੀਕ ਆ। ਪਵਨ ਆਈ ਸੀ ਬਰਨਾਲੇ ਆਪਦੀ ਦਾਦੀ ਨਾਲ, ਮਤਲਬ ਰਿੱਕੀ ਦੀ ਭੂਆ ਦੀ ਪੋਤੀ ਆ ਪਵਨ। ਤੇ ਆ ਆਪਾਂ ਕਾਰੀਗਰ ਵਾਸਤੇ ਕੂਲਰ ਲਿਆਂਦਾ ਸੀਗਾ, ਏਸੀ ਕੂਲਰ, ਠੀਕ ਹੈ। ਇਹ ਸਵਿੰਗ ਪਲੱਸ ਕੂਲ, ਇੱਥੋਂ ਇਹ ਸਵਿੰਗ ਹੁੰਦਾ, ਕੂਲ, ਮੀਡੀਅਮ, ਲੋ। ਲਾ ਕੇ ਦਿਖਾਵਾਂ ਵੀਰਪਾਲ ਤੁਹਾਨੂੰ ਇਹ? ਅੱਜ ਆਪਾਂ ਲਾਈਏ ਇਹਨੂੰ, ਹਵਾ ਚੈੱਕ ਕਰਦੇ ਹਾਂ ਜੀ। ਅੱਜ ਇੱਥੇ ਧਰ ਕੇ ਲਾਉਣੇ ਆ। ਫੜੀ ਪਵਨ, ਇਹ ਬਾਹਲਾ ਹੌਲਾ ਹੋਇਆ, ਵਧੀਆ ਕੰਮ। ਵੀਰਪਾਲ, ਤੂੰ ਆਪਦੇ ਵਾਸਤੇ ਲਾ ਕੇ ਰੱਖਿਆ ਕਰ ਇਹਨੂੰ ਇੱਥੇ। ਏਸੀ ਕੂਲਰ ਹੈ ਇਹ, ਹਨਾ, ਇੱਥੇ ਜੇ ਰੱਖ ਲੈ ਤੇ ਇਹਦੀ ਉਹ
ਵਾਲੇ ਦੇ ਮੂਹਰੇ ਲੱਗਿਆ ਹੁੰਦਾ ਹਨਾ।
ਹਾਂ, ਸੇਠਾਂ ਦੇ ਮੂਹਰੇ ਲੱਗਿਆ ਹੁੰਦਾ ਇਹ। ਆ ਲੈ, ਲਾ ਕੇ ਦੇਖ।
ਤਾਰ ਵਾਲੀ ਹੋ ਗਈ।
ਫਿਰ ਮੂਹਰੇ ਲਾਉਣ ਵਾਸਤੇ ਹੀ ਹੁੰਦਾ ਨਾ। ਖੜ ਜਾ। ਇੱਧਰ, ਇੱਧਰ ਆ, ਇੱਧਰ, ਇੱਧਰ ਆ। ਦੇਖੀ ਲੈ, ਕੋਲੇ ਧਰ ਲਿਆ ਭੱਟੀ ਨੇ। ਕੂਲਰ ਵਿੱਚ ਹੀ ਲਾਇਆ ਕਰਾਂਗੇ ਆਪਾਂ ਤਾਂ, ਰਹਿਣ ਹੀ ਦਿੰਦੇ ਆ, ਕਿਸੇ ਨੂੰ ਹੀ ਦੇ ਦਿੰਦੇ ਆ। ਖੜ ਜਾ।
ਡਿੱਗਣਾ ਪਿਆ ਪਾਣੀ ਹੋ ਗਿਆ।
ਮੈਂ ਇਹ ਮੀਡੀਅਮ ਆ ਨਾ, ਆ ਲੋ ਆ ਗਿਆ, ਆ ਮੀਡੀਅਮ ਆ, ਆ ਆ ਗਿਆ। ਹੁਣ ਹਾਈ ਤੇ ਦੇਖਦੇ ਆ ਆਪਾਂ। ਓਏ, ਹਾਂ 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 ਹਾਂ, ਠੀਕ ਆ ਬਾਈ। ਓਏ, ਆ ਠੀਕ ਆ ਵੀਰਪਾਲ।
ਤੇ
ਇੱਥੇ ਧਰਨ ਵਾਸਤੇ ਹੀ ਲਿਆਂਦਾ ਇਹ। ਇੱਥੇ ਪਾਣੀ ਪੈਂਦਾ। ਪਾਣੀ ਪਾ ਕੇ ਦੇਖੀਏ, ਫਿਰ ਚਲਾਉਣੇ। ਪਾਣੀ ਪਾ ਕੇ, ਕੂਲਰ ਚ ਪਾਣੀ ਪਾ ਕੇ ਦੇਖੀਏ।
ਉਹ ਲਿਆਂਦੀ ਪਈ ਆ ਬਾਲਟੀ।
ਚੱਲ ਆ ਲੈ, ਪਾ ਫਿਰ। ਲਿਆਂਦੀ ਪਈ ਆ, ਹਵਾ ਤਾਂ ਤੂੰ ਲੈਣੀ ਆ। ਵਿਚਾਰੀ ਕਾਲੀ ਹੋ ਗਈ ਹੈ ਨਾ ਫਿਕਰਾਂ 'ਚ। ਵੀਰਪਾਲ ਕਾਲੀ ਕਾਲੀ ਹੋਈ ਪਈ ਆ, ਦੇਖੀ ਮੂੰਹ।
ਹਾਂ ਦੀਦੀ, ਮੈਨੂੰ ਵੀ ਲੱਗੀ ਜਾਂਦੀ ਆ।
ਪਾਈ
ਆਹ ਰੰਗ ਨਹੀਂ ਜੱਚ ਰਿਹਾ ਮੇਰੇ ਤੇ।
ਹਾਂ, ਇਹਤੇ ਤੂੰ ਕਾਲੀ ਲੱਗ ਰਹੀ ਆ। ਆ ਦੇ ਪੁੱਤ।
ਹਾਂ ਪੈਂਦੀ।
ਅਸੀਂ ਕਰ ਰਹੇ ਹਾਂ ਕੂਲਰ ਚਲਾਉਣ ਦੀ। ਓਏ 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 ਓਏ, ਕਰਤਾ ਕੰਮ ਉਹੀ ਜਿਹਤੋਂ ਮੈਂ ਡਰਦਾ ਸੀ।
ਟੁੱਟੀ ਹੋਈ ਆ।
21.5, 22.5।
ਐ ਤਾਂ ਸਿਆਣੀ ਆ ਸਾਡੀ ਗੁੜੀਆ ਦੀ। ਮੂਹਰੇ ਦੇਖ ਕਿੰਨਾ ਪੈ ਗਿਆ।
ਚੱਕਿਆ ਨਹੀਂ ਜਾਣਾ ਬਸ।
ਬਸ ਬਸ ਬਸ।
ਉਹ ਆ ਦੇਖੀ, ਆ ਭਿਉਂ ਤਾਂ ਕਿਸੇ ਨੇ ਨਾਲ ਲੱਗਣਾ ਮੈਨੂੰ ਲੱਗਦਾ। ਫੜ, ਸਾਫ਼ ਕਰ ਇਹਨੂੰ। ਹੁਣ ਆਪਾਂ ਇਹਦੀ ਏਸੀ ਕੂਲਰ ਦੀ ਹਵਾ ਲੈ ਕੇ ਦੇਖਾਂਗੇ। ਕੂਲਿੰਗ ਕਰਕੇ ਦੇਖਾਂ ਪਹਿਲਾਂ ਮੈਂ। ਖੜ ਜਾ। ਲਓ ਬਈ, ਆਹ ਕਰਤੇ ਆਪਾਂ ਪਾਰਸਲ ਅੱਜ ਡਿਸਪੈਚ, ਠੀਕ ਆ। ਤੇ ਕੂਲਰ ਦੇ ਵਿੱਚ ਪਾਣੀ ਵੀ ਪਾ ਲਿਆ। ਕਿਆ ਬਾਤ ਹੋਈ ਪਈ ਆ, ਇੰਨਾ ਮਜ਼ਾ ਆ ਰਿਹਾ। ਪੱਖੀਆਂ ਤਾਂ ਬੰਦ ਕਰ ਦੋ, ਕਿਉਂ ਲਾਈਟ ਫੂਕੀ ਆ? ਪੱਖੀ ਬੰਦ ਹੋ ਗਈ? ਉਹ ਹੋ ਗਈ। ਆਪਾਂ ਆਹ ਲਾ ਲਿਆ, ਪੱਖੀ ਬੰਦ ਕਰਤੀ। ਉਧਰ ਜੁਝਾਰ ਤਾਂ ਖੇਡੀ ਜਾਂਦਾ ਆਪਦੀ ਦੀਦੀ ਨਾਲ, ਠੀਕ ਹੈ। ਤੇ ਮੈਨੂੰ ਪਹਿਲਾਂ ਨਾ ਐਂ ਲੱਗਿਆ ਵੀ ਇੱਥੇ ਕਿਤੇ ਮਠਿਆਈ ਵਾਲਾ ਡੱਬਾ ਪਿਆ, ਸਹੁੰ ਲੱਗੇ ਓਏ। ਜਦੋਂ ਮੈਂ ਦੇਖਿਆ ਬੇਅੰਤ, ਮੈਂ ਕਿਹਾ ਇਹ ਤਾਂ ਫਾਈਲਾਂ ਨੇ। ਪਹਿਲਾਂ ਮੈਨੂੰ ਐਂ ਲੱਗਿਆ ਵੀ ਕਿਤੇ ਮਠਿਆਈ ਵਾਲਾ ਡੱਬਾ ਗਾ। ਹਾਂਜੀ ਗਰਲਸ, ਤੇ ਅੱਜ ਮੈਂ ਤੁਹਾਡੇ ਨਾਲ ਨਾ ਇੱਕ ਲਿਪ ਬਾਮ ਸ਼ੇਅਰ ਕਰਨੀ ਆ, ਬਹੁਤ ਘੈਂਟ। ਤੁਸੀਂ ਕਹਿੰਦੇ ਹੁੰਦੇ ਦੀਦੀ ਤੁਹਾਡੀ ਲਿਪ ਬਾਮ ਬੜੀ ਸੋਹਣੀ ਆ, ਬੜੀ ਵਧੀਆ ਗੀ। ਤਾਂ ਮੈਂ ਮੰਗਵਾਈ ਸੀਗੀ ਨਾਇਕਾ ਤੋਂ। ਇੰਨੀ ਘੈਂਟ ਲਿਪ ਗਲੋਸ ਆ ਨਾ, ਇੰਨੀ ਕੁ ਜ਼ਿਆਦਾ ਵਧੀਆ। ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ, ਵੇਟ ਕਰੋ, ਤੁਸੀਂ ਖੁਦ ਕਹੋਗੇ। ਲਾਈਵ ਰਿਜ਼ਲਟ ਦੇਖਿਓ। ਇਹ ਕਾਹਦੀ ਆ? ਇਹ ਬਲੂ ਹੈਵਨ ਦੀ ਆ, ਠੀਕ ਹੈ। Blue Heaven Silk and Stain lip tint, ਠੀਕ ਹੈ। ਇਹਦੇ ਵਿੱਚ ਆਇਲ ਵੀ ਹੁੰਦਾ ਤੇ ਵਿਟਾਮਿਨ ਈ ਵੀ ਹੁੰਦਾ ਗਾ। ਐਦਾਂ ਦਿਖੂਗੀ, ਹੁਣ ਦੇਖਿਓ। ਕਾਫੀ ਟਾਈਮ ਤੋਂ ਤੁਸੀਂ ਡਿਮਾਂਡ ਕਰਦੇ ਸੀ ਵੀ ਕੋਈ ਦੀਦੀ ਲਿਪ ਬਾਮ ਦੱਸੋ ਹਨਾ। ਇਹ ਲਿਪ ਟਿੰਟ ਆ, ਇੰਨਾ ਕੁ ਜ਼ਿਆਦਾ ਘੈਂਟ ਆ ਨਾ, ਮੈਂ ਕਹਿਣੀ ਆ ਵੀ ਮੈਂ ਇਹਦੀ ਫੈਨ ਹੋ ਗਈ। ਇੰਨਾ ਜ਼ਿਆਦਾ ਵਧੀਆ ਇਹਦਾ ਰਿਜ਼ਲਟ ਆ, ਬਲੂ ਹੈਵਨ ਦਾ ਹੈਗਾ, ਠੀਕ ਹੈ। ਮੈਨੂੰ ਰਾਜੂ ਨੇ ਮੰਗਵਾ ਕੇ ਦਿੱਤਾ ਸੀ, 300 ਰੁਪਏ ਦਾ ਆ ਜਾਂਦਾ ਗਾ। ਇੰਨਾ ਕੁ ਜ਼ਿਆਦਾ ਵਧੀਆ ਗਾ। ਇੱਕ ਤਾਂ ਇਹਦੇ ਵਿੱਚ ਆਇਲ ਆ ਤੇ ਇੱਕ ਵਿਟਾਮਿਨ ਈ ਆ, ਠੀਕ ਹੈ। ਤਾਂ ਬਹੁਤ ਵਧੀਆ ਰਿਜ਼ਲਟ ਆ। ਨਾ ਇਹ ਲਿਪਸ ਨੂੰ ਕਾਲਾ ਕਰੇ ਤੇ ਨਾਲੇ ਲਿਪਸ ਨੂੰ ਇਹ ਪਿੰਕ ਪਿੰਕ ਕਰ ਦਿੰਦਾ। ਤੁਸੀਂ ਦੇਖ ਹੀ ਸਕਦੇ ਹੋ ਪਹਿਲਾਂ ਲਾਉਣ ਤੋਂ ਕਲਰ ਤਾਂ ਇਹਦਾ ਬਰਾਊਨ ਆ, ਕਲਰ ਇਹਦਾ ਬਰਾਊਨ ਆ, ਬਟ ਜਦੋਂ ਇਹ ਲਾਉਣੇ ਆ ਆਪਾਂ ਆਪਦੇ ਲਿਪਸ ਤੇ ਤਾਂ ਪਿੰਕ ਪਿੰਕ ਕਰ ਦਿੰਦਾ ਲਿਪਸ। ਤੁਸੀਂ ਵੀ ਮੰਗਵਾ ਸਕਦੇ ਹੋ, ਠੀਕ ਹੈ। ਨਾਇਕਾ ਤੋਂ ਮੰਗਵਾਇਆ ਸੀਗਾ, ਤੁਸੀਂ ਮੰਗਵਾ ਸਕਦੇ ਹੋ ਨਾਇਕਾ ਤੋਂ ਹੀ। ਹਾਂ। ਲੋ ਬਈ ਗਾਇਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹਨੇ ਵੀ ਨਹੀਂ ਕੀਤਾ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਨਵੇਂ ਕਨਸੈਪਟ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਵਨ ਵੱਲੋਂ ਸਾਰਿਆਂ ਨੂੰ, ਬਾਏ ਬਾਏ। ਵਲੌਗ ਨੂੰ ਕਰ ਦਿਓ
like, comment and
share. Bye ਕਰੋ ਦੀਦੀ ਨੂੰ, ਜੁਝਾਰ ਦੀਦੀ ਨੂੰ ਬਾਏ ਕਰ ਦਿਓ।